ਵਾਹਿਗੁਰੂ। ਸਾਹਿਬ ਜੀ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕਉ ਸੌਂਪ ਤੇ ਕਿਆ ਲਾਗੈ ਮੇਰਾ। ਤੇਰਾ ਤੁਝ ਕਉ ਸੌਂਪ ਤੇ ਕਿਆ ਲਾਗੈ ਮੇਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ ਸਭ ਦਾ ਅਵਤਾਰ ਦੋ ਜਹਾਨ ਦੇ ਵਾਲੀ ਗਿਆਨ ਦੇ ਮੁਜੱਸਮੇ ਸਰਵਰ ਏ ਕਾਇਨਾਤ ਧੰਨ ਧੰਨ ਆਦਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕਰਕੇ ਪਾਤਸ਼ਾਹ ਜੀ ਦੀ ਪਾਵਨ ਇਲਾਹੀ ਗੁਰਬਾਣੀ ਦੇ ਜਾਪ ਗੁਰੂ ਪਿਆਰ ਵਾਲੇ ਗੁਰਸਿੱਖਾਂ ਦੇ ਕੋਲੋਂ, ਗੁਰੂ ਕੀਆਂ ਸੰਗਤਾਂ ਦੇ ਪਾਸੋਂ ਆਪਾਂ ਸਰਵਣ ਕੀਤੇ ਹਨ। ਇਸ ਤੋਂ ਉਪਰੰਤ ਗੁਰੂ ਪਿਆਰੇ ਖਾਲਸਾ ਜੀ, ਜਿਵੇਂ ਕਿ ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਪੋਹ ਦੇ ਮਹੀਨੇ ਦੇ ਅੰਦਰ ਤੇਰਾਂ ਪੋਹ ਤੱਕ ਸਿੱਖ ਜਗਤ ਦੇ ਅੰਦਰ ਜਿਹੜਾ ਅਦੁੱਤੀ ਲਾਸਾਨੀ ਸ਼ਹਾਦਤਾਂ ਦੇ ਨਾਲ ਇਹਨਾਂ ਪਾਵਨ ਦਿਹਾੜਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਅੰਦਰ ਉਹਨਾਂ ਮਹਾਨ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮੁੱਚਾ ਸੰਸਾਰ ਜਿੱਥੇ ਨਤਮਸਤਕ ਹੁੰਦਾ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠ ਕੇ ਆਪਾਂ ਰੋਜ਼ਾਨਾ ਉਹਨਾਂ ਮਹਾਨ ਗੁਰਸਿੱਖਾਂ ਦੀ ਯਾਦ ਦੇ ਅੰਦਰ ਜੁੜ ਬੈਠਣਾ ਹੈ। ਅੱਜ ਛੇ ਪੋਹ ਵਾਲਾ ਦਿਨ ਹੈ। ਆਓ ਜਿਹੜਾ ਸਾਡਾ ਪਾਵਨ ਪਵਿੱਤਰ ਇਤਿਹਾਸ ਸਾਡੇ ਉਹਨਾਂ ਮਹਾਨ ਯੋਧਿਆਂ ਸੂਰਬੀਰਾਂ ਦੇ ਪਾਵਨ ਪਵਿੱਤਰ ਰਕਤ ਦੇ ਨਾਲ ਇਤਿਹਾਸਕਾਰਾਂ ਨੇ ਲਿਖਿਆ ਹੋਇਆ ਹੈ, ਪਾਵਨ ਇਤਿਹਾਸ ਦੀ ਆਪਾਂ ਵਿਚਾਰ ਆਰੰਭ ਕਰੀਏ ਜੀ। ਇਤਿਹਾਸ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੇ ਚਰਨਾਂ ਤੇ ਨਤਮਸਤਕ ਹੋਈਏ, ਗੁਰਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਪ ਜੀ ਸਮੁੱਚੀ ਸਾਧ ਸੰਗਤ ਮਿਲ ਕੇ ਕਰੋ ਕਿਰਪਾਲਤਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਾਹਿਬਜ਼ਾਦਿਆਂ ਸਮੇਤ, ਪਰਿਵਾਰ ਦੇ ਸਮੇਤ, ਬੇਅੰਤ ਸਿੰਘਾਂ ਸਿੰਘਣੀਆਂ ਸਮੇਤ, ਗੁਰਸਿੱਖਾਂ ਦੇ ਸਮੇਤ ਖਾਲਸੇ ਦੀ ਜਨਮ ਭੂਮੀ, ਪਾਵਨ ਪਵਿੱਤਰ ਅਸਥਾਨ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਅਤੇ ਪਵਿੱਤਰ ਧਰਤੀ ਦੇ ਉੱਪਰ ਸੁਭਾਏਮਾਨ ਹਨ। ਗੁਰਮੁਖੋ, ਇਹ ਜਿਹੜਾ ਇਤਿਹਾਸ ਸਿੱਖ ਪੰਥ ਅੰਦਰ ਸਾਡੇ ਗੁਰੂ ਸਾਹਿਬਾਨਾਂ ਨੇ ਜਾਂ ਉਹਨਾਂ ਮਹਾਨ ਗੁਰਸਿੱਖਾਂ ਨੇ ਇਸ ਇਤਿਹਾਸ ਦੀ ਸਿਰਜਣਾ ਕੀਤੀ ਹੈ, ਇਹਦਾ ਕਾਰਨ ਕੀ ਬਣਿਆ ਹੈ? ਗੁਰੂ ਪਿਆਰੀ ਸੰਗਤ ਜੀ, ਜ਼ਾਲਮ ਹਕੂਮਤ ਜਿਹੜੀ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਾਂ ਇਉਂ ਕਹਿ ਲਈਏ ਕਿ ਸੱਚ ਦੇ ਨਾਲ ਜ਼ਾਲਮ ਹਕੂਮਤ ਦੀ ਨਹੀਂ ਬਣਦੀ। ਸਮੇਂ ਦੀ ਜਿਹੜੀ ਹਕੂਮਤ ਹੈ, ਬਾਦਸ਼ਾਹ ਔਰੰਗਜ਼ੇਬ ਬੜਾ ਕੱਟੜ ਬਾਦਸ਼ਾਹ ਹੈ। ਉਹ ਕੱਟੜ ਬਾਦਸ਼ਾਹ ਕੀ ਕਰਦਾ ਹੈ? ਇਸਲਾਮ ਦਾ ਬਾਦਸ਼ਾਹ ਹੈ ਤੇ ਆਪਣੇ ਇਸਲਾਮ ਦੇ ਪ੍ਰਚਾਰ ਦੇ ਵਾਸਤੇ ਔਰੰਗਜ਼ੇਬ ਬਾਦਸ਼ਾਹ ਨੇ ਇਹ ਐਲਾਨ ਕੀਤਾ ਹੋਇਆ ਹੈ ਕਿ ਮੈਂ ਇਸ ਭਾਰਤ ਦੇਸ਼ ਅੰਦਰ ਕੇਵਲ ਤੇ ਕੇਵਲ ਹੈਦਰੀ ਰੰਗ ਦੇ, ਹਰੇ ਰੰਗ ਦੇ ਝੰਡੇ ਝੁਲਾਵਾਂਗਾ। ਮੰਦਰਾਂ ਦੇ ਵਿੱਚੋਂ ਉਹਨੇ ਪੂਜਾ ਬੰਦ ਕਰ ਦਿੱਤੀ। ਮੰਦਰਾਂ ਦੇ ਵਿੱਚ ਜਿਹੜੀਆਂ ਮੂਰਤੀਆਂ ਸਥਾਪਿਤ ਸਨ, ਉਹਨਾਂ ਮੂਰਤੀਆਂ ਨੂੰ ਭੰਨ ਭੰਨ ਕੇ, ਤੋੜ ਤੋੜ ਕੇ ਉਹਨੇ ਮਸਜਿਦਾਂ ਦੀਆਂ ਪੌੜੀਆਂ ਦੇ ਵਿੱਚ ਲਾਈਆਂ।
ਇਥੋਂ ਤੱਕ ਜਿੰਨਾ ਵੀ ਜ਼ੁਲਮ ਹੋ ਸਕਿਆ ਬਾਦਸ਼ਾਹ ਔਰੰਗਜ਼ੇਬ ਨੇ ਕੀਤਾ। ਸਾਧ ਸੰਗਤ, ਕਈ ਵਾਰੀ ਕਿਸੇ ਦੇ ਮਨ ਦੇ ਅੰਦਰ ਖਿਆਲ ਆਵੇ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਿਉਂ ਜਿਹੜਾ ਇਹ ਉਹਨਾਂ ਦੇ ਨਾਲ ਸਾਰਾ ਘਟਨਾਕ੍ਰਮ ਵਾਪਰਦਾ ਏ, ਇਹ ਸਾਰਾ ਜਿਹੜਾ ਇਤਿਹਾਸ ਹੈ ਇਹ ਕਿਉਂ ਉੱਥੇ ਵਾਪਰਦਾ ਹੈ। ਗੁਰੂ ਪਿਆਰੇ ਖਾਲਸਾ ਜੀ, ਸਾਨੂੰ ਇਤਿਹਾਸ ਨੂੰ ਬੜੇ ਗਹੁ ਦੇ ਨਾਲ ਵਿਚਾਰਨਾ ਪੈਣਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜੀਵਨ, ਜਦੋਂ ਆਪਾਂ ਪਾਤਸ਼ਾਹ ਦਾ ਜੀਵਨ ਪੜ੍ਹਦੇ ਹਾਂ, ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਹਾਰਾਜ ਬਿਰਾਜਮਾਨ ਹਨ। ਗੁਰਸਿੱਖੀ ਦਾ ਕਿਰਦਾਰ ਕੀ ਸੀ, ਖਾਲਸੇ ਦਾ ਕਿਰਦਾਰ ਕੀ ਸੀ। ਹੁਣ ਜਿਹੜਾ ਬਾਦਸ਼ਾਹ ਔਰੰਗਜ਼ੇਬ ਹੈ, ਇਹਦੇ ਰਾਜ ਦੇ ਅੰਦਰ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਨਹੀਂ ਸੀ। ਤੇ ਖਾਲਸਾ ਜਿਹੜਾ ਸੀ, ਇੱਕ ਸਮੇਂ ਦੀ ਬਾਤ ਹੈ ਕਿ ਸਤਿਗੁਰਾਂ ਜੀ ਦਾ ਦਰਬਾਰ ਲੱਗਿਆ ਹੋਇਆ ਹੈ, ਸਿੱਖ ਬਾਹਰੋਂ ਕਿਸੇ ਦੇ ਨਾਲ ਝੜਪ ਹੁੰਦੀ ਹੈ, ਉੱਥੋਂ ਝੜਪ ਦੇ ਵਿੱਚੋਂ ਉਹ ਗੁਰਸਿੱਖ ਜਿੱਤ ਜਾਂਦੇ ਹਨ। ਜਿੱਤਿਆ ਹੋਇਆ ਜਿੰਨਾ ਵੀ ਸਾਰਾ ਸਮਾਨ ਹੈ ਸਭ ਲਿਆ ਕੇ ਗੁਰੂ ਦਰਬਾਰ ਅੰਦਰ ਭੇਟ ਕਰਦੇ ਹਨ ਤੇ ਉਹਦੇ ਵਿੱਚ ਇੱਕ ਬੀਬੀ ਦਾ ਡੋਲਾ ਵੀ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, ਭਾਈ ਸਿੱਖੋ ਆ ਕੀ? ਕਹਿੰਦੇ ਮਹਾਰਾਜ ਇਹ ਜਿੱਤਿਆ ਹੋਇਆ ਖਾਲਸੇ ਦਾ ਸਮਾਨ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਖਾਲਸੇ ਦਾ ਕਿਰਦਾਰ ਇਹ ਨਹੀਂ ਹੈ, ਜਾਓ ਇਸ ਧੀ ਨੂੰ, ਇਸ ਬੇਟੀ ਨੂੰ ਮਹਿਫੂਜ਼ ਇਹਦੇ ਘਰ ਦੇ ਵਿੱਚ ਛੱਡ ਕੇ ਆਓ। ਚੌਦਾਂ ਜੰਗਾਂ ਪਹਾੜੀ ਰਾਜਿਆਂ ਦੇ ਨਾਲ, ਮੁਗਲਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੀਆਂ ਹੋਈਆਂ। ਉਹਨਾਂ ਚੌਦਾਂ ਜੰਗਾਂ ਦੇ ਵਿੱਚ ਕਦੇ ਵੀ ਸਤਿਗੁਰਾਂ ਜੀ ਨੇ ਪਹਿਲਾਂ ਪਹਿਲ ਨਹੀਂ ਕੀਤੀ। ਗੁਰੂ ਪਾਤਸ਼ਾਹ ਜੀ ਨੇ ਕਦੇ ਪਹਿਲਾਂ ਪਹਿਲ ਨਹੀਂ ਕੀਤੀ ਤੇ ਨਾ ਉਹਨਾਂ ਚੌਦਾਂ ਜੰਗਾਂ ਦੇ ਵਿੱਚੋਂ ਹਾਰੇ। ਸਾਧ ਸੰਗਤ ਜੀ, ਇਸ ਤੋਂ ਹੋਰ ਆਪਾਂ ਨੂੰ ਪਿੱਛੇ ਜਾਣਾ ਪੈਣਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਜੀ ਦੀ ਸ਼ਹਾਦਤ ਹੁੰਦੀ ਹੈ ਲਾਹੌਰ ਦੇ ਵਿੱਚ। ਸਤਿਗੁਰਾਂ ਜੀ ਨੂੰ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਲਾ ਹੈ ਬਾਦਸ਼ਾਹ ਜਹਾਂਗੀਰ। ਜਹਾਂਗੀਰ ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ।
ਗੱਲ ਕੀ ਸੀ ਕਿ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਪਾਵਨ ਪਵਿੱਤਰ ਗੁਰਬਾਣੀ ਤੁਸੀਂ ਰਚੀ ਹੈ, ਇਹਦੇ ਵਿੱਚ ਜਾਂ ਤਾਂ ਇਹ ਤੁਕਾਂ ਜਿਹੜੀਆਂ ਕੱਟ ਦਿਓ ਕਿ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਹਾਰ, ਤੇ ਨਾਲ ਕਹਿੰਦੇ ਮੁਹੰਮਦ ਸਾਹਿਬ ਦੀ ਸਿਫਤ ਦੇ ਵਿੱਚ ਇਹਦੇ ਵਿੱਚ ਕੁਝ ਲਿਖੋ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਗੁਰਮੁਖੋ ਗੁਰਬਾਣੀ ਤੋਂ ਆਪਣਾ ਆਪ ਕੁਰਬਾਨ ਕਰ ਦਿੱਤਾ। ਸੱਚ ਦੇ ਨਾਲ, ਗੁਰਬਾਣੀ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ। ਹੁਣ ਇਹ ਜਿਹੜੀ ਗੁਰਤਾ ਗੱਦੀ ਸੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜੀ ਸੱਚ ਦੀ ਕ੍ਰਾਂਤੀਕਾਰੀ ਆਵਾਜ਼ ਸੀ, ਤੇ ਕ੍ਰਾਂਤੀਕਾਰੀ ਆਵਾਜ਼ ਹਮੇਸ਼ਾ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਵੀ ਆਪਾਂ ਕਹਿ ਲਈਏ ਕਿ ਸਰਕਾਰਾਂ ਦੇ ਅੱਖਾਂ ਦੇ ਵਿੱਚ ਰੜਕਦੀ ਹੈ ਤੇ ਰੜਕਦੀ ਰਹੇਗੀ। ਉਦੋਂ ਵੀ ਇੱਦਾਂ ਦੇ ਹਾਲਾਤ ਬਣੇ ਹੋਏ ਸਨ ਗੁਰਮੁਖੋ। ਸਤਿਗੁਰਾਂ ਜੀ ਦੀ ਸ਼ਹਾਦਤ ਤੋਂ ਬਾਅਦ ਫਿਰ ਸਮਾਂ ਆਉਂਦਾ ਹੈ ਕਿ ਬਾਦਸ਼ਾਹ ਔਰੰਗਜ਼ੇਬ ਨੇ ਹਿੰਦੂਆਂ ਦੇ ਉੱਪਰ ਹੋਰ ਜ਼ੁਲਮ ਕੀਤੇ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਿੱਲੀ ਦੇ ਵਿੱਚ ਜਾ ਕਰਕੇ ਆਪਣਾ ਆਪ ਕੁਰਬਾਨ ਕੀਤਾ। ਹਿੰਦ ਦੀ ਚਾਦਰ ਬਣ ਕੇ ਮਹਾਰਾਜ ਗਏ। ਲੁੱਟਦੀ ਹੋਈ ਹਿੰਦ ਦੀ ਪੱਤ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਸਰੀਰਕ ਚੋਲੇ ਦੇ ਨਾਲ ਕੱਜਣਾ ਕੀਤਾ। ਸਾਧ ਸੰਗਤ ਜੀ, ਬਾਈ ਧਾਰ ਦੇ ਪਹਾੜੀ ਰਾਜੇ ਜਿਹੜੇ ਪਹਿਲਾਂ ਕਦੇ ਬਾਦਸ਼ਾਹ ਔਰੰਗਜ਼ੇਬ ਦੇ ਅੱਗੇ ਸਿਰ ਨਹੀਂ ਸੀ ਚੁੱਕ ਸਕਦੇ, ਜਿਨ੍ਹਾਂ ਦਾ ਤਿਲਕ ਜੰਜੂ ਜਿਹੜਾ ਸੀ ਉਹ ਖਤਮ ਹੋਣ ਦੇ ਕਿਨਾਰੇ ਤੇ ਆਇਆ ਸੀ, ਜੇਕਰ ਉਹਨੂੰ ਬਚਾਇਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਪਿਤਾ ਗੁਰੂ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਗੁਰਮੁਖੋ, ਪਹਾੜੀ ਰਾਜੇ ਅਹਿਸਾਨ ਫਰਾਮਾਸ਼ ਫਰਾਮੋਸ਼ ਹੋਏ। ਗੁਰੂ ਘਰ ਦੀਆਂ ਜਿਹੜੀਆਂ ਬਖਸ਼ਿਸ਼ਾਂ ਹੋਈਆਂ ਸਨ, ਗੁਰੂ ਘਰ ਦੇ ਵੱਲੋਂ ਜਿਹੜੀ ਇਹ ਕਿਰਪਾ ਹੋਈ ਸੀ ਉਹਨੂੰ ਭੁੱਲ ਗਏ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਉਹਨਾਂ ਨੇ ਭੁਲਾਤਾ। ਕੁਝ ਸਾਲਾਂ ਦੇ ਬਾਅਦ ਹੀ ਜਿਹੜਾ ਵੇਖੋ ਗੁਰਮੁਖੋ ਗੁਰੂ ਸਾਹਿਬ ਜੀ ਨੇ ਸ਼ਹੀਦੀ ਦਿੱਤੀ, ਪਰ ਉਹਨਾਂ ਪਾਪੀਆਂ ਨੇ, ਉਹਨਾਂ ਮੂਰਖ ਲੋਕਾਂ ਨੇ ਸਤਿਗੁਰਾਂ ਜੀ ਦੀ ਸ਼ਹਾਦਤ ਦੀ ਕਦਰ ਨਾ ਪਾਈ।
ਬਾਦਸ਼ਾਹ ਔਰੰਗਜ਼ੇਬ ਨੂੰ ਪਹਾੜੀ ਰਾਜੇ ਹੁਣ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਰਣਜੀਤ ਨਗਾਰਾ ਵੱਜਦਾ ਹੈ, ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਸਿੱਖ ਜਦੋਂ ਰਣਜੀਤ ਨਗਾਰਾ ਵਜਾਉਂਦੇ ਹਨ, ਜਦੋਂ ਪਹਾੜੀਆਂ ਦੇ ਵਿੱਚ ਨਗਾਰੇ ਦੀ ਆਵਾਜ਼ ਪੈਂਦੀ ਹੈ ਤੇ ਇਹਨਾਂ ਪਹਾੜੀ ਲੋਕਾਂ ਦੇ ਰਾਜਿਆਂ ਦੇ ਦਿਲ ਕੰਬ ਉੱਠਦੇ ਨੇ। ਇਹਨਾਂ ਨੂੰ ਇਹੀ ਡਰ ਬਣਿਆ ਰਿਹਾ ਕਿ ਕਿਤੇ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਸਾਡੀਆਂ ਰਿਆਸਤਾਂ ਦੇ ਉੱਪਰ ਕਬਜ਼ਾ ਨਾ ਕਰ ਲੈਣ। ਇਹਨਾਂ ਪਹਾੜੀ ਰਾਜਿਆਂ ਨੇ ਗੁਰੂ ਘਰ ਦੇ ਨਾਲ ਖਾਰ ਖਾਧੀ, ਸਤਿਗੁਰਾਂ ਜੀ ਦੇ ਕੀਤੇ ਹੋਏ ਪਰਉਪਕਾਰ ਨੂੰ ਭੁੱਲ ਗਏ ਤੇ ਬਾਦਸ਼ਾਹ ਔਰੰਗਜ਼ੇਬ ਨੂੰ ਫਿਰ ਚਿੱਠੀ ਲਿਖੀ, ਜਿਹੜੇ ਇਹਨਾਂ ਸਾਰੇ ਜਿੰਨੇ ਵੀ ਇਹ ਜਿਹੜੇ ਨਵਾਬ ਸਨ, ਨਵਾਬ ਸੂਬਾ ਸਰਹੰਦ ਜਿਹੜਾ ਕਸ਼ਮੀਰ ਦਾ, ਜੰਮੂ ਦਾ ਨਵਾਬ, ਜਲੰਧਰ ਦਾ ਨਵਾਬ, ਹੋਰ ਜਿੰਨੇ ਵੀ ਇਹ ਸਾਰੇ ਨਵਾਬਾਂ ਨੇ ਰਲ ਮਿਲ ਕੇ ਚਿੱਠੀ ਲਿਖੀ ਬਾਦਸ਼ਾਹ ਔਰੰਗਜ਼ੇਬ ਨੂੰ ਤੇ ਆਖਦੇ ਨੇ ਕਿ ਬਾਦਸ਼ਾਹ ਔਰੰਗਜ਼ੇਬ, ਤੁਹਾਡੀ ਇਸਲਾਮਿਕ ਹਕੂਮਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਬਹੁਤ ਵੱਡਾ ਖਤਰਾ ਹੈ, ਬਹੁਤ ਵੱਡਾ ਖਤਰਾ ਹੈ। ਹੁਣ ਇਹਨਾਂ ਨੂੰ ਡਰ ਆਪਦਾ ਸਤਾਉਂਦਾ ਸੀ ਤੇ ਇਹਨਾਂ ਨੇ ਜਾਣ ਬੁੱਝ ਕੇ ਗੱਲਾਂ ਇੱਦਾਂ ਦੀਆਂ ਕੀਤੀਆਂ। ਬਾਦਸ਼ਾਹ ਔਰੰਗਜ਼ੇਬ ਤਾਂ ਪਹਿਲਾਂ ਹੀ ਕੱਟੜ ਮੁਸਲਮਾਨ ਸੀ। ਸਾਧ ਸੰਗਤ, ਇੱਥੇ ਗੱਲ ਕਿਸੇ ਧਰਮ ਦੀ ਨਹੀਂ, ਧਰਮ ਸਾਰੇ ਚੰਗੇ ਨੇ, ਸਾਰੇ ਧਰਮ ਨੇਕ ਨੇ, ਪਰ ਉਹਨਾਂ ਧਰਮਾਂ ਦੇ ਵਿੱਚ ਕੁਝ ਮਾੜੇ ਲੋਕ ਹੋ ਸਕਦੇ ਹਨ। ਧਰਮ ਮਾੜਾ ਨਹੀਂ ਹੁੰਦਾ, ਧਰਮ ਦੇ ਵਿੱਚ ਮਾੜੇ ਲੋਕ ਹੋ ਸਕਦੇ ਹਨ ਤੇ ਹੋਏ ਨੇ। ਬਾਦਸ਼ਾਹ ਔਰੰਗਜ਼ੇਬ ਨੂੰ ਆਖਦੇ ਨੇ ਕਿ ਬਾਦਸ਼ਾਹ ਔਰੰਗਜ਼ੇਬ, ਤੂੰ ਕਹਿੰਦਾ ਸੀ ਕਿ ਹਿੰਦੁਸਤਾਨ ਦੇ ਅੰਦਰ ਕੋਈ ਤਖਤ ਨਹੀਂ ਲਾ ਕੇ ਬਹਿ ਸਕਦਾ, ਮੇਰੇ ਸਿਵਾ ਕੋਈ ਰਾਜ ਨਹੀਂ ਕਰੇਗਾ। ਵੇਖ ਆ ਕੇ ਅਨੰਦਪੁਰ ਵਾਲੇ ਗੁਰੂ ਨੇ ਹੁਣ ਜਿਹੜੀ ਉਹਨਾਂ ਦੀ ਬੋਲੀ ਆਪਾਂ ਉਹ ਬਿਆਨ ਕਰਦੇ ਹਾਂ ਕਿ ਜਿੱਦਾਂ ਉਹ ਗੁਰੂ ਸਾਹਿਬ ਜੀ ਨੂੰ ਪੁਕਾਰਦੇ ਸਨ, ਗੁਰਮੁਖੋ ਆਪਾਂ ਤਾਂ ਅਦਬ ਦੇ ਨਾਲ, ਸਤਿਕਾਰ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਹਾਂ। ਉਹ ਜਿਹੜੇ ਪਹਾੜੀ ਰਾਜੇ ਤੇ ਦੂਜੇ ਨਵਾਬ ਸੀ, ਉਹਨਾਂ ਨੇ ਲਿਖਣਾ ਕੀਤਾ, ਬਾਦਸ਼ਾਹ ਔਰੰਗਜ਼ੇਬ, ਤੂੰ ਕਹਿੰਦਾ ਸੀ ਕਿ ਤੇਰੇ ਤੋਂ ਉੱਚਾ ਕੋਈ ਤਖਤ ਨਹੀਂ ਲਾ ਸਕਦਾ, ਵੇਖ ਆ ਕੇ ਅਨੰਦਪੁਰ, ਅਨੰਦਪੁਰ ਵਾਲੇ ਗੁਰੂ ਨੇ ਤੇਰੇ ਤੋਂ ਵੱਡਾ ਜਿਹੜਾ ਤਖਤ ਲਾਇਆ ਹੋਇਆ ਹੈ। ਵੇਖ ਆ ਕੇ ਅਨੰਦਪੁਰ ਦੇ ਵਿੱਚ ਨਗਾਰੇ ਵੱਜਦੇ ਨੇ, ਨਗਾਰਿਆਂ ਤੇ ਧੌਂਸਾਂ ਹੁੰਦੀਆਂ। ਤੂੰ ਕਹਿੰਦਾ ਸੀ ਕਿ ਸੰਗੀਤ ਤੇ ਪਾਬੰਦੀ ਮੈਂ ਲਾਤੀ ਹੈ, ਆ ਕੇ ਵੇਖ ਸਵੇਰੇ ਸ਼ਾਮ ਇੱਥੇ ਸੰਗੀਤ ਗਾਇਆ ਜਾਂਦਾ, ਕੀਰਤਨ ਕੀਤਾ ਜਾਂਦਾ, ਸਾਜ਼ ਵੱਜਦੇ ਹਨ।
ਗੁਰੂ ਗੋਬਿੰਦ ਸਿੰਘ ਤੇਰੇ ਖਿਲਾਫ ਫੌਜਾਂ ਜਿਹੜੀਆਂ ਭਰਤੀ ਕਰ ਰਿਹਾ ਹੈ, ਤੇਰੇ ਖਿਲਾਫ ਬੜੀ ਭਾਰੀ ਫੌਜ ਉਹਨੇ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਜਿਹੜੀ ਉਹ ਰੱਖੀ ਹੋਈ ਹੈ। ਸਾਧ ਸੰਗਤ ਜੀ, ਗਰਮੀ ਦਾ ਮਹੀਨਾ ਉਸ ਵਕਤ ਚੱਲਦਾ ਹੈ, ਤਕਰੀਬਨ ਮਈ ਦੇ ਮਹੀਨੇ ਦੇ ਵਿੱਚ ਜਿਹੜੀ ਬਾਈ ਧਾਰ ਦੇ ਇਹ ਪਹਾੜੀ ਰਾਜਿਆਂ ਦੀਆਂ ਫੌਜਾਂ, ਮੁਸਲਮਾਨਾਂ ਦੀਆਂ, ਇਸਲਾਮ ਦੀਆਂ ਜਿਹੜੀਆਂ ਫੌਜਾਂ, ਬਾਦਸ਼ਾਹ ਔਰੰਗਜ਼ੇਬ ਵੱਲੋਂ ਭੇਜੀਆਂ ਹੋਈਆਂ ਫੌਜਾਂ ਤੇ ਜਿੰਨੇ ਸਾਰੇ ਸੂਬਾ ਸਰਹੰਦ ਵਜ਼ੀਰ ਖਾਂ ਤੇ ਦੂਜੇ ਬਾਕੀ ਸੂਬਿਆਂ ਦੇ ਨਵਾਬਾਂ ਨੇ ਮਿਲ ਕੇ ਮਈ ਮਹੀਨੇ ਦੇ ਵਿੱਚ, ਦੇਸੀ ਮਹੀਨਾ ਜੇਠ ਮਹੀਨੇ ਦੇ ਵਿੱਚ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਆ ਕੇ ਗੁਰਮੁਖੋ ਘੇਰਾ ਪਾ ਲੈਂਦੇ ਹਨ। ਹੁਣ ਡਰਦੇ ਮਾਰੇ ਇਹ ਵੀ ਗੁਰੂ ਸਾਹਿਬ ਜੀ ਦੇ ਕੋਲ ਨਹੀਂ ਜਾਂਦੇ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਆਪ ਖੁਦ ਅਕਾਲ ਪੁਰਖ ਪਰਮੇਸ਼ਰ ਦਾ ਸਰੂਪ ਸ੍ਰੀ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਹਨ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਛੱਡਿਆ ਹੋਇਆ ਤੀਰ ਤੇਰਾਂ ਤੇਰਾਂ ਮੀਲ ਦੇ ਤੱਕ ਮਾਰ ਕਰਦਾ ਸੀ। ਇਹਨਾਂ ਸਾਰੇ ਰਾਜਿਆਂ ਨੇ ਮਿਲ ਕਰਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ, ਘੇਰਾਬੰਦੀ ਕੀਤੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ, ਸਿੰਘਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਪਹਾੜੀਆਂ ਨੇ ਮਿਲ ਕੇ ਤੇ ਬਾਕੀ ਮੁਗਲ ਫੌਜਾਂ ਨੇ ਮਿਲ ਕਰਕੇ ਘੇਰਾ ਪਾ ਲਿਆ। ਘੇਰਾਬੰਦੀ ਗੁਰਮੁਖੋ ਹੋ ਜਾਂਦੀ ਹੈ। ਇਧਰੋਂ ਇਹ ਪਹਾੜੀ ਰਾਜੇ ਤੇ ਮੁਗਲ ਫੌਜਾਂ ਜਿਹੜੀਆਂ ਉਹ ਤੀਰ ਆਦਿਕ ਚਲਾਉਂਦੇ ਹਨ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿੰਨੇ ਵੀ ਸਿੰਘ ਰਹਿੰਦੇ ਹਨ ਉਹਨਾਂ ਸਾਰਿਆਂ ਨੂੰ ਅਸੀਂ ਖਤਮ ਕਰ ਲਈਏ। ਗੁਰਮੁਖੋ, ਇੱਥੇ ਗੱਲ ਕਿਲ੍ਹਾ ਖਾਲੀ ਕਰਾਉਣ ਦੀ ਨਹੀਂ ਹੈ। ਕਈ ਵਾਰੀ ਕਿਸੇ ਦੇ ਮਨ ਵਿੱਚ ਆ ਜਾਵੇ ਕਿ ਬਸ ਉਹਨਾਂ ਨੇ ਤਾਂ ਕਿਲ੍ਹਾ ਹੀ ਖਾਲੀ ਕਰਾਉਣਾ ਸੀ। ਨਹੀਂ, ਜਿਹੜੀ ਮੁਗਲ ਹਕੂਮਤ ਦੀ ਸੋਚ ਸੀ ਨਾ, ਉਹ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਜਿਹੜੀ ਇਹ ਸੱਚ ਦੀ ਆਵਾਜ਼ ਉੱਠ ਰਹੀ ਹੈ, ਇਸ ਆਵਾਜ਼ ਨੂੰ ਦਬਾ ਦਈਏ, ਬਿਲਕੁਲ ਖਤਮ ਕਰ ਦਈਏ, ਨੇਸਤੋ ਨਾਬੂਦ ਕਰ ਦਈਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਕਿਲ੍ਹੇ ਦੇ ਵਿੱਚੋਂ ਵੀ ਗੁਰਮੁਖੋ ਤੀਰਾਂ ਦੀ ਬੁਛਾੜ ਹੁੰਦੀ ਹੈ।
ਤੀਰਾਂ ਦੀ ਬੁਛਾੜ ਹੁੰਦੀ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਬਾਹਰ ਸ਼ਾਹੀ ਫੌਜ ਹੈ, ਜਦੋਂ ਤੀਰ ਅੰਦਰੋਂ ਆਉਂਦੇ ਨੇ ਕਿਲ੍ਹੇ ਦੇ ਵਿੱਚੋਂ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ। ਸ਼ਾਹੀ ਫੌਜਾਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਘੱਟੋ ਘੱਟ ਦੋ ਤਿੰਨ ਮੀਲ ਜਿਹੜਾ ਪਿੱਛੇ ਆ ਕੇ ਬਹਿ ਜਾਂਦੀਆਂ ਨੇ। ਫੌਜਾਂ ਨੇ ਪਿੱਛੇ ਆ ਕੇ ਘੇਰਾਬੰਦੀ ਕੀਤੀ, ਤੀਰਾਂ ਦੀ ਮਾਰ ਤੋਂ ਬਾਹਰ ਆ ਗਏ ਨੇ। ਤੀਰਾਂ ਦੀ ਮਾਰ ਤੋਂ ਬਾਹਰ ਆਈ ਫੌਜ ਨੇ ਕੀ ਕੀਤਾ ਕਿ ਜਿਹੜਾ ਰਸਦ ਪਾਣੀ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦਾ ਸੀ ਨਾ, ਉਹ ਸਾਰੇ ਰਸਦ ਪਾਣੀ ਤੇ ਰੋਕ ਲਾ ਦਿੱਤੀ। ਕੋਈ ਅੰਦਰੋਂ ਬਾਹਰੋਂ ਜਿਹੜਾ ਅੰਨ ਦਾ ਇੱਕ ਦਾਣਾ ਤੱਕ ਵੀ ਅਨੰਦਪੁਰ ਸਾਹਿਬ ਦੇ ਗੁਰਮੁਖੋ ਕਿਲ੍ਹੇ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਇੱਥੋਂ ਤੱਕ ਕਿ ਜਿਹੜਾ ਕਿਲ੍ਹੇ ਦੇ ਵਿੱਚ ਪਾਣੀ ਜਾਂਦਾ ਸੀ ਨਾ ਸਤਲੁਜ ਦਰਿਆ ਦੇ ਵਿੱਚੋਂ, ਉਹ ਦਰਿਆ ਦਾ ਜਿਹੜਾ ਪਾਣੀ ਸੀ, ਪਾਣੀ ਵੀ ਉਹਨਾਂ ਜਿਹੜਾ ਸੀ ਹਕੂਮਤ ਦੇ ਪਾਪੀਆਂ ਨੇ ਬੰਦ ਕਰ ਦਿੱਤਾ ਕਿ ਕਿਲ੍ਹੇ ਦੇ ਵਿੱਚ ਇੱਕ ਪਾਣੀ ਦੀ ਬੂੰਦ ਤੱਕ ਨਾ ਜਾਵੇ। ਕਰਦਿਆਂ ਕਰਦਿਆਂ ਗੁਰਮੁਖੋ ਜੇਠ ਮਹੀਨੇ ਤੋਂ ਜਿਹੜੀ ਘੇਰਾਬੰਦੀ ਸ਼ੁਰੂ ਹੁੰਦੀ ਹੈ, ਘੇਰਾਬੰਦੀ ਸ਼ੁਰੂ ਹੋਈ, ਅਨੰਦਪੁਰ ਸਾਹਿਬ ਘੇਰੇ ਦੇ ਵਿੱਚ ਆ ਜਾਂਦਾ ਹੈ। ਜੇਠ ਮਹੀਨੇ ਤੋਂ ਲੈ ਕੇ ਤੇ ਪੋਹ ਮਹੀਨੇ ਤੱਕ ਗੁਰਮੁਖੋ ਤਕਰੀਬਨ ਅੱਠ ਮਹੀਨਿਆਂ ਦਾ ਸਮਾਂ ਜਿਹੜਾ ਬਣਦਾ ਹੈ। ਅੱਠਾਂ ਮਹੀਨਿਆਂ ਦੇ ਦੌਰਾਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਥ ਖਾਲਸੇ ਨੇ ਇਹ ਸਮਾਂ ਕੱਟਿਆ। ਹੁਣ ਇਹਨਾਂ ਅੱਠਾਂ ਮਹੀਨਿਆਂ ਦੇ ਵਿੱਚ ਜਿਹੜੀ ਸੀ ਬਾਹਰ ਮੁਗਲੀਆ ਫੌਜ ਦੀ ਹਾਲਤ ਵੀ ਬਹੁਤ ਜ਼ਿਆਦਾ ਬੱਤਰ ਹੋ ਚੁੱਕੀ ਸੀ। ਜਿਹੜੇ ਕਿਲ੍ਹੇ ਦੇ ਹਾਲਾਤ ਸਨ ਸਾਧ ਸੰਗਤ, ਕਿਵੇਂ ਨਾ ਕਿਵੇਂ ਇੱਕ ਮਹੀਨਾ ਦੋ ਮਹੀਨਾ ਜਿਹੜਾ ਇਹ ਸਮਾਂ ਸੀ ਅੱਠਾਂ ਮਹੀਨਿਆਂ ਦਾ, ਪੰਥ ਖਾਲਸੇ ਨੇ ਇਹ ਅੱਠ ਮਹੀਨਿਆਂ ਦਾ ਸਮਾਂ ਕਿਲ੍ਹੇ ਦੇ ਅੰਦਰ ਬਤੀਤ ਕੀਤਾ। ਗੁਰੂ ਕੇ ਲੰਗਰ ਖਜ਼ਾਨੇ ਜਿੰਨਾ ਸਮਾਂ ਚੱਲਦੇ ਰਹੇ ਚੱਲੇ, ਲੰਗਰ ਮਸਤਾਨੇ ਹੋਣ ਲੱਗੇ। ਘੋੜਿਆਂ ਦੀ ਖੁਰਾਕ ਜਿਹੜੀ ਬਚੀ ਸੀ, ਦੋ ਦੋ ਮੁੱਠੀ ਛੋਲੇ ਜਿਹੜੇ ਉਹ ਗੁਰਸਿੱਖਾਂ ਨੇ ਖਾਧੇ। ਇੱਥੋਂ ਤੱਕ ਕਈ ਗੁਰਸਿੱਖ ਬਿਮਾਰ ਹੋਏ, ਉੱਥੇ ਕਿਲ੍ਹੇ ਦੇ ਵਿੱਚ ਵੀ ਸ਼ਹੀਦ ਹੋ ਗਏ। ਅੱਗੇ ਸਮਾਂ ਬਣਦਾ ਹੈ, ਅਖੀਰ ਛੋਲੇ ਵੀ ਮੁੱਕ ਜਾਂਦੇ ਹਨ, ਜਲ ਪਾਣੀ ਵੀ ਬਹੁਤ ਥੋੜ੍ਹਾ ਰਹਿ ਜਾਂਦਾ ਹੈ। ਗੁਰਸਿੱਖਾਂ ਨੇ ਉਹਨਾਂ ਕਿਲ੍ਹੇ ਦੇ ਵਿੱਚ ਜਿਹੜੇ ਦਰਖਤ ਸੀ, ਦਰਖਤਾਂ ਦੇ ਪੱਤੇ ਸੂਤ ਸੂਤ ਕੇ ਗੁਰਸਿੱਖਾਂ ਨੇ ਦਰਖਤਾਂ ਦੇ ਪੱਤੇ ਖਾ ਕੇ ਗੁਰਮੁਖੋ ਗੁਜ਼ਾਰਾ ਕੀਤਾ। ਫੇਰ ਜਦੋਂ ਪੱਤੇ ਵੀ ਸਾਰੇ ਖਤਮ ਹੋ ਗਏ, ਦਰਖਤਾਂ ਦੇ ਛਿੱਲੜ ਲਾਹ ਲਾਹ ਕੇ ਉਹਨਾਂ ਛਿੱਲੜਾਂ ਨੂੰ ਉਬਾਲ ਉਬਾਲ ਕਰਕੇ ਸਾਧ ਸੰਗਤ ਉਹ ਪਾਣੀ ਪੀ ਪੀ ਕਰਕੇ ਆਪਣਾ ਵਕਤ ਟਪਾਇਆ, ਡੰਗ ਟਪਾਇਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਸਾਦੀ ਹਾਥੀ, ਜਿਹੜਾ ਪ੍ਰਸਾਦੀ ਹਾਥੀ ਜਿਹਦੇ ਮੱਥੇ ਦੇ ਵਿੱਚ ਚੰਦਰਮਾ ਦਾ ਨਿਸ਼ਾਨ ਸੀ ਤੇ ਉਹਦੀ ਧਾਰੀ ਜਿਹੜੀ ਉਸ ਹਾਥੀ ਦੀ ਉਹਦੀ ਸੁੰਡ ਤੋਂ ਲੈ ਕੇ ਤੇ ਉਹਦੀ ਪੂਛ ਤੱਕ ਜਿਹੜੀ ਉਹ ਧਾਰੀ ਜਾਂਦੀ ਸੀ। ਪ੍ਰਸਾਦੀ ਹਾਥੀ ਜਿਹੜਾ ਗੁਰੂ ਸਾਹਿਬ ਜੀ ਦੇ ਸਿਰ ਤੇ ਕਦੇ ਚੌਰ ਵੀ ਕਰਿਆ ਕਰਦਾ ਸੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉਹਦੇ ਤੇ ਸਵਾਰੀ ਕਰਦੇ ਸਨ, ਚੌਰ ਕਰਦਾ ਸੀ, ਸਤਿਗੁਰਾਂ ਜੀ ਦੇ ਚਰਨ ਧਵਾਉਂਦਾ ਸੀ। ਇੱਥੋਂ ਤੱਕ ਵੀ ਲਿਖਿਆ ਹੈ ਕਿ ਕੱਪੜਾ ਲੈ ਕਰਕੇ ਆਪਣੀ ਸੁੰਡ ਦੇ ਵਿੱਚ ਕੱਪੜਾ ਫੜ ਕੇ ਉਹ ਪ੍ਰਸਾਦੀ ਹਾਥੀ ਜਿਹੜਾ ਸੀ ਸਤਿਗੁਰਾਂ ਜੀ ਦੇ ਚਰਨ ਵੀ ਸਾਫ਼ ਕਰਿਆ ਕਰਦਾ ਸੀ। ਗੁਰੂ ਸਾਹਿਬ ਜੀ ਦਾ ਪ੍ਰਸਾਦੀ ਹਾਥੀ ਜਿਹੜਾ ਗੁਰਮੁਖ ਉੱਥੇ ਆਨੰਦਪੁਰ ਸਾਹਿਬ ਦੇ ਵਿੱਚ ਜਦੋਂ ਦਾਣਾ ਪਾਣੀ ਸਾਰਾ ਮੁੱਕ ਜਾਂਦਾ, ਰਸਦ ਪਾਣੀ ਕਿਤੋਂ ਆ ਨਹੀਂ ਰਹੀ, ਤੇ ਪ੍ਰਸਾਦੀ ਹਾਥੀ ਜਿਹੜਾ ਚੜ੍ਹਾਈ ਕਰ ਜਾਂਦਾ, ਬੇਅੰਤ ਘੋੜੇ ਚੜ੍ਹਾਈ ਕਰ ਗਏ ਕਿਉਂਕਿ ਦਾਣਾ ਪੱਠਾ ਕਿਤੋਂ ਨਹੀਂ ਮਿਲਿਆ। ਕੁਝ ਸਿੰਘ ਬਿਮਾਰ ਹੋਏ, ਬਿਮਾਰ ਹੋ ਕਰਕੇ ਸ਼ਹੀਦ ਹੋ ਗਏ। ਇਹ ਅੰਦਰ ਕਿਲ੍ਹੇ ਦੀ ਜਿਹੜੀ ਅੰਦਰਲੀ ਹਾਲਤ ਹੈ। ਹੁਣ ਕਿਲ੍ਹੇ ਦੇ ਜਿਹੜੇ ਬਾਹਰ ਨੇ ਮੁਗਲ ਫੌਜਾਂ ਤੰਬੂ ਲਾ ਕੇ ਬੈਠੀਆਂ, ਉਹਨਾਂ ਨੇ ਇਹ ਸਮਝਿਆ ਸੀ ਕਿ ਕਿਤੇ ਗੁਰੂ ਗੋਬਿੰਦ ਸਿੰਘ ਜਦੋਂ ਅੰਦਰੋਂ ਸਾਰੇ ਜਾਣੇ ਤੰਗ ਹੋਣਗੇ ਤੇ ਗੁਰੂ ਗੋਬਿੰਦ ਸਿੰਘ ਹਥਿਆਰ ਸੁੱਟ ਕੇ ਹੱਥ ਖੜ੍ਹੇ ਕਰਕੇ ਤੇ ਕਿਲ੍ਹੇ ਦੇ ਵਿੱਚੋਂ ਆਪਣੇ ਸਿੰਘਾਂ ਦੇ ਸਮੇਤ ਬਾਹਰ ਆ ਜਾਵੇਗਾ, ਅਸੀਂ ਉਹਨੂੰ ਫੜ ਲਵਾਂਗੇ, ਬੰਦੀ ਬਣਾ ਲਵਾਂਗੇ। ਬਾਹਰ ਮੁਗਲ ਫੌਜਾਂ ਬੈਠੀਆਂ ਗੁਰਮੁਖ, ਹੁਣ ਲੱਖਾਂ ਦੀ ਤਾਦਾਦ ਦੇ ਵਿੱਚ ਫੌਜ ਹੈ। ਇੰਨੀ ਫੌਜ ਨੂੰ ਜਿਹੜਾ ਸੀ ਰਸਦ ਪਾਣੀ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਸਾਧ ਸੰਗਤ ਕਰਦਿਆਂ ਕਰਾਉਂਦਿਆਂ ਹੁਣ ਅੱਠ ਮਹੀਨੇ ਘੇਰਾ ਪਾਈ ਰੱਖਿਆ ਤੇ ਇਸ ਘੇਰੇ ਦੇ ਦੌਰਾਨ ਜਿਹੜੀ ਇਤਿਹਾਸ ਕਹਿੰਦਾ ਕਿ ਮੁਗਲ ਫੌਜਾਂ ਦੇ ਵਿੱਚ ਵੀ ਬਗਾਵਤ ਹੋਣੀ ਸ਼ੁਰੂ ਹੋ ਗਈ। ਆਪਸ ਦੇ ਵਿੱਚ ਫੌਜੀ ਲੜਨ ਲੱਗ ਪਏ ਅੰਨ ਪਾਣੀ ਪਿੱਛੇ, ਤੇ ਜਿੰਨੇ ਵੀ ਆਲੇ ਦੁਆਲੇ ਦੇ ਖੇਤ ਸਨ ਸਾਰੇ ਖੇਤ ਮੁਗਲ ਫੌਜਾਂ ਨੇ ਉਜਾੜ ਦਿੱਤੇ ਸਨ। ਉਦੋਂ ਗਰਮੀ ਦੇ ਮੌਸਮ ਦੇ ਵਿੱਚ ਜਿਹੜਾ ਸੀ, ਇੱਕ ਤਾਂ ਬਾਰਿਸ਼ ਦਾ ਸੀਜ਼ਨ ਆ ਗਿਆ, ਬਾਰਿਸ਼ ਆ ਗਈ, ਉੱਤੋਂ ਗਰਮੀ ਦੇ ਮੌਸਮ ਦੇ ਵਿੱਚ ਜਿਹੜਾ ਸੀ ਘੇਰਾਬੰਦੀ ਹੋਈ ਸੀ ਤੇ ਉਹਦੇ ਨਾਲ ਮੌਨਸੂਨ ਦੇ ਨਾਲ, ਬਾਰਿਸ਼ ਦੇ ਨਾਲ, ਗਰਮੀ ਦੇ ਨਾਲ ਮੁਗਲ ਫੌਜਾਂ ਦੇ ਵਿੱਚ ਵੀ ਮਹਾਮਾਰੀ ਬਿਮਾਰੀ ਫੈਲ ਚੁੱਕੀ ਸੀ। ਗੁਰਮੁਖੋ, ਇਹ ਸਨ ਕਿਲ੍ਹੇ ਦੇ ਬਾਹਰੀ ਹਾਲਾਤ ਤੇ ਕਿਲ੍ਹੇ ਦੇ ਅੰਦਰਲੇ ਹਾਲਾਤ ਆਪਾਂ ਪਹਿਲਾਂ ਸਰਵਣ ਕੀਤੇ ਹਨ। ਹੁਣ ਇਸ ਤੋਂ ਬਾਅਦ ਦਾ ਜਿਹੜਾ ਇਤਿਹਾਸ ਹੈ, ਉਹ ਮੁਗਲ ਫੌਜਾਂ ਨੇ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ, ਨਵਾਬਾਂ ਨੇ ਮਿਲ ਕਰਕੇ ਜਿਹੜੀਆਂ ਸਹੁੰਆਂ ਖਾਣੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਆਖਣਾ, ਇਹ ਬਾਕੀ ਦਾ।